ਸਵੇਰ ਦਾ ਅੱਜ ਮੈਂ ਬੜਾ ਹੀ ਰੋਈ ਆ, ਉਹਨੂੰ ਯਾਦ ਕਰ। ਮੈਂ ਨਹੀਂ ਮੈਨੂੰ ਮਿਲ ਜੇਗੀ ਤੇ ਇੱਕ ਵਾਰੀ ਮੇਰੇ ਕੋਲ ਆ ਜੇ।
ਬਟਾਲਾ ਦੇ ਪਿੰਡ ਸਰਗਪੁਰੇ ਦਾ ਰਹਿਣ ਵਾਲਾ ਰਾਜਾ ਨਾਮ ਦਾ ਨੌਜਵਾਨ, ਜਿਸ ਦੀ ਉਮਰ ਕਰੀਬ 16 ਸਾਲ, ਪਿੱਛਲੇ 15 ਦਿਨ ਤੋਂ ਜਲੰਧਰ ਗਿਆ ਸੀ, ਪਰ ਘਰ ਦੇ ਵਿੱਚ ਵਾਪਸ ਨਹੀਂ ਪਰਤਿਆ।
ਮੈਂ ਬੇਨਤੀ ਕਰਨੀ ਆ, ਅਸੀਂ ਅਪੀਲ ਕਰਨੇ ਆ ਕਿ ਜਿੱਥੇ ਵੀ ਮੇਰਾ ਬੇਟਾ ਹੈਗਾ ਨਾ, ਮੈਨੂੰ ਵਾਪਸ ਮਿਲਣਾ ਚਾਹੀਦਾ। ਮੈਂ 10,000 ਰੁਪਇਆ ਇਨਾਮ ਦੇਣ ਨੂੰ ਤਿਆਰ ਆ।
ਉਸ ਦੀ ਮਾਂ ਦਾ ਪਿੱਛੋਂ ਰੋ ਰੋ ਕੇ ਬੁਰਾ ਹਾਲ ਆ। ਉਸ ਦੀ ਘਰਦਿਆਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਗੁੰਮਸ਼ੁਦਾ ਨੌਜਵਾਨ ਦੀ ਮਾਂ ਦਾ ਕਹਿਣਾ ਹੈ ਕਿ ਉਸ ਦਾ ਬੇਟਾ ਹਰ ਹਫਤੇ ਜਲੰਧਰ ਚਰਚ ਵਿੱਚ ਜਾਂਦਾ ਸੀ, ਪਰ ਅੱਜ ਘਰ ਦੇ ਵਿੱਚ ਵਾਪਸ ਨਹੀਂ ਪਰਤਿਆ। ਤਾਂ ਜਦੋਂ 15 ਦਿਨ ਬੀਤ ਜਾਣ ਤੋਂ ਬਾਅਦ ਪਤਾ ਲੱਗਿਆ ਤਾਂ ਘਰਦਿਆਂ ਨੇ ਸ਼ਿਕਾਇਤ ਵੀ ਕੀਤੀ, ਤਾਂ ਹੁਣ ਮੀਡੀਆ ਦੇ ਜ਼ਰੀਏ ਜਿਹੜੀ ਆ ਉਹ ਗੁਹਾਰ ਵੀ ਲਗਾ ਰਹੇ ਨੇ ਕਿ ਸਾਡੇ ਬੱਚੇ ਨੂੰ ਜੇ ਕਿਤੇ ਦੇਖਦਾ ਹੋਵੇ ਤਾਂ ਉਸ ਨੂੰ ਘਰ ਪਹੁੰਚਾ ਦਿੱਤਾ ਜਾਵੇ ਅਤੇ ਉਸ ਨੂੰ ਇਨਾਮ ਵੀ ਦਿੱਤਾ ਜਾਵੇਗਾ। ਤਾਂ ਇਹ ਮਾਂ ਨੇ ਕਹਿਣਾ ਹੈ ਕਿ ਮੇਰਾ ਬੇਟਾ ਦਿਮਾਗੀ ਤੌਰ ਦੇ ਉੱਤੇ ਬਿਮਾਰ ਸੀ ਅਤੇ ਉਹਦੀ ਹਾਲਾਤ ਵੀ ਜਿਹੜੇ ਨੇ ਠੀਕ ਨਹੀਂ ਸੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜੋ ਇਸ ਮਾਂ ਦੀ ਹੈਲਪ ਹੋ ਸਕੇ ਅਤੇ ਉਸ ਦੇ ਗੁੰਮ ਹੋਏ ਪਰਿਵਾਰ ਦਾ ਮੈਂਬਰ ਜਿਹੜਾ ਆ ਉਸ ਪਰਿਵਾਰ ਨੂੰ ਮਿਲ ਸਕੇ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਲੱਕੀ ਰਾਜਪੂਤ ਦੀ ਰਿਪੋਰਟ, ਬਟਾਲਾ।
ਜੀ, ਕੀ ਨਾਮ ਹੈ ਜੀ?
ਮਨਜੀਤ।
ਕੀ ਗੱਲ ਹੋਈ ਜੀ?
ਬੱਚਾ ਸਾਡਾ ਚਰਚ 'ਚ ਗਿਆ ਸੀ ਅੱਗੇ, ਸੰਡੇ ਦੇ ਸੰਡੇ ਜਾਂਦਾ ਸੀ, ਮੁੜ ਕੇ ਉਹ ਵਾਪਸ ਨਹੀਂ ਆਇਆ। ਬੱਸ ਸਟੈਂਡ ਹੀ ਉਹ ਗੁੰਮ ਹੋ ਗਿਆ।
ਕਿਹੜੇ ਚਰਚ ਜਾਂਦੇ ਸੀ?
Bus stand.
ਨਹੀਂ, ਕਿਹੜੇ ਚਰਚ ਜਾਂਦੇ ਸੀ ਉਹ?
ਰਨੂਲੇ ਦੀ।
ਕਿੱਥੇ?
ਖਾਂਬੜੇ।
ਉਹ ਕਿੱਥੇ ਜੀ?
ਜਲੰਧਰ 'ਚ।
ਜੀ, ਹਾਂਜੀ।
ਹਾਂਜੀ, ਉੱਥੋਂ ਬੱਸ ਸਟੈਂਡ ਤੋਂ ਹੀ ਗੁੰਮ ਹੋ ਗਿਆ ਅਤੇ ਹਰ ਸੰਡੇ ਦੇ ਸੰਡੇ ਜਾਂਦਾ ਸੀ, ਮੁੜ ਕੇ ਵਾਪਸ ਨਹੀਂ ਆਇਆ।
ਜੀ।
ਅਤੇ ਉੱਥੇ ਬੱਸ ਸਟੈਂਡ ਤੋਂ ਗੁੰਮ ਹੋ ਗਿਆ, ਮੁੜ ਕੇ ਉਹ ਆਇਆ ਹੀ ਨਹੀਂ ਘਰ। ਸੰਡੇ ਦੇ ਸੰਡੇ ਜਾਂਦਾ ਸੀ ਬੱਸ ਸਟੈਂਡ 'ਤੇ।
ਤੁਸੀਂ ਕਿਸੇ ਨੂੰ ਇਤਲਾਹ ਕੀਤੀ ਹੈ, ਲੱਭਣ ਦੀ ਕੋਸ਼ਿਸ਼ ਕੀਤੀ ਉਹਨੂੰ ਉੱਥੇ?
ਹਾਂਜੀ, ਗਏ ਹਾਂ, ਲੱਭਣ ਗਏ ਸੀ ਇਹ ਅਤੇ ਉੱਥੇ ਲੱਭਾ ਨਹੀਂ ਹੈਗਾ। ਇਸ਼ਤਿਹਾਰ ਵੀ ਉੱਥੇ ਲਾ ਕੇ ਆਏ ਸੀ।
ਕੀ ਨਾਮ ਸੀ?
ਰਾਜਾ।
ਕਿੰਨੀ ਉਮਰ ਸੀ?
ਉਮਰ ਉਹਦੀ 16-17 ਸਾਲ ਦਾ ਹੈਗਾ।
16-17।
ਤੇ ਪਹਿਲਾਂ ਵੀ ਕਦੀ ਇੱਦਾਂ ਹੋਇਆ ਸੀ ਉਹਨਾਂ ਨਾਲ?
ਨਾ, ਪਹਿਲਾਂ ਨਹੀਂ, ਦਿਮਾਗ ਦਾ ਉਹਦਾ ਤਾਂ ਥੋੜ੍ਹਾ ਜਿਹਾ ਫਰਕ ਸੀ।
ਕੀ ਗੁਹਾਰ ਲਗਾਉਂਦੇ ਤੁਸੀਂ?
ਹਾਂਜੀ।
ਕੀ ਗੁਹਾਰ ਲਗਾਉਂਦੇ ਲੋਕਾਂ ਅੱਗੇ?
ਅਸੀਂ ਤਾਂ ਅੱਗੇ ਗਏ ਚਰਚ ਵਾਲਿਆਂ ਨੂੰ ਤਾਂ ਅਸੀਂ ਕਦੇ ਗਏ ਨਹੀਂ। ਇਹ ਜਾਂਦਾ ਹੁੰਦਾ ਰਿਹਾ ਸੀ ਅਤੇ ਕਦੇ ਗਏ ਕੋਈ ਨਹੀਂ ਚਰਚ 'ਚ। ਇਹੀ ਸੰਡੇ ਦੀ ਸੰਡੇ ਜਾਂਦਾ ਰਿਹਾ ਅਤੇ ਮੁੜ ਕੇ ਵਾਪਸ ਆਇਆ ਨਹੀਂ ਹੈਗਾ।
ਜੀ, ਕੀ ਨਾਮ ਹੈ ਜੀ ਆਪਣਾ?
ਭਾਈ ਰਿੰਕੂ।
ਕੀ ਗੱਲ ਹੋਈ ਜੀ?
ਭਾਜੀ, ਮੇਰਾ ਭਰਾ ਸੀ ਛੋਟਾ ਰਾਜਾ, ਪਹਿਲਾਂ ਚਰਚ ਜਾਂਦਾ ਸੀ ਭਾਜੀ ਬਟਾਲਿਓਂ ਖਾਂਬੜੇ ਚਰਚ। ਕਦੀ ਆ ਜਾਂਦਾ ਸੀ ਅਤੇ ਕਦੀ ਤੁਰ ਜਾਂਦਾ ਸੀ ਅਤੇ ਥੋੜ੍ਹਾ ਦਿਨ ਹੀ ਹੋਇਆ, 10-5 ਦਿਨ ਹੋਏ ਆ, ਉਹ ਇਸ ਵਾਰ ਭਾਈ ਜਲੰਧਰ ਚਰਚ ਦੇ ਵਿੱਚੋਂ ਵਾਪਸ ਨਹੀਂ ਆਇਆ ਬਟਾਲੇ।
ਕਿੰਨੀ ਉਮਰ ਸੀ ਉਹਨਾਂ ਦੀ?
ਹਾਂਜੀ, 16-17 ਸਾਲ। ਅਤੇ ਮੈਂ ਭਾਈ ਬਹੁਤ ਦੁਖੀ ਹਾਂ। ਮੈਂ ਬਹੁਤ ਕੱਲ੍ਹ ਪਰਸੋਂ ਦਾ ਰੋਣ ਡਿਆ, ਪਰੇਸ਼ਾਨ ਡਿਆ। ਮੇਰੀ ਮਾਤਾ ਬਹੁਤ ਦੁਖੀ ਏ, ਉਹ ਵੀ ਰੋ ਰੋ ਕੇ ਕੰਬਲੀ ਹੋਣ ਦੀ ਏ। ਅਤੇ ਜਿਹਨੂੰ ਵੀ ਕਿਸੇ ਨੂੰ ਲੱਭਦਾ, ਮੈਂ ਨਾਮ ਦੇਣ ਨੂੰ ਭਾਈ ਤਿਆਰ ਹਾਂ।
ਨਹੀਂ, ਜਿਹੜਾ ਤੁਹਾਡਾ ਬ੍ਰਦਰ ਸੀਗਾ ਰਾਜਾ, ਉਹ ਪਹਿਲਾਂ ਵੀ ਠੀਕ ਹੈ ਜਾਂਦੇ ਰਹੇ, ਉਹਨਾਂ ਦੀ ਕੀ ਦਿਮਾਗੀ ਸੰਤੁਲਨ ਨਹੀਂ ਸਹੀ?
ਹਾਂਜੀ। ਹਾਂਜੀ, ਦਿਮਾਗੀ ਥੋੜ੍ਹਾ ਜਿਹਾ ਭਾਈ ਸਿੱਧਾ ਸੀ। ਪਹਿਲਾਂ ਵੀ ਜਾਂਦੇ ਰਹੇ ਸੀ ਅਤੇ ਉਹਨਾਂ ਨੂੰ ਬਾਅਦ 'ਚ ਪਤਾ ਨਹੀਂ ਲੱਗਾ ਹੈਗਾ, ਜਲੰਧਰ ਬੱਸ ਸਟੈਂਡ ਦੇ ਵਿੱਚ ਮਤਲਬ ਗੁੰਮ ਹੋ ਗਿਆ ਸੀ ਭਾਜੀ।
ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ?
ਫੇਰ ਭਾਈ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਜਿਹਨੂੰ ਵੀ ਲੱਭਦਾ ਵਾ ਉਹ ਮੈਨੂੰ ਨੰਬਰ 'ਤੇ ਫੋਨ ਕਰਨ ਅਤੇ ਮੈਂ ਹੱਥ ਜੋੜ ਕੇ ਬੇਨਤੀ ਕਿ ਮੈਂ ਉਹਨਾਂ ਨੂੰ ਨਾਮ ਦੇਣ ਨੂੰ ਤਿਆਰ ਹਾਂ।